ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਹੁਣ ਤੁਹਾਡੇ ਲਈ ਹਰ ਸ਼ਨੀਵਾਰ ਅਤੇ ਐਤਵਾਰ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ, ਜਿਹਦੀ ਪੰਜਾਬੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਂਦੀ ਆ। ਅਤੇ ਪਹਿਲਾਂ ਟਰਾਇਲ ਪੈਰਾ ਬੋਲਾਂਗੇ ਤੁਹਾਨੂੰ, ਫਿਰ ਪ੍ਰੋਪਰ ਪੈਰੇ, ਵਿੱਚ ਦੀ 2 ਮਿੰਟਾਂ ਦੀ ਖਾਲੀ ਵੀਡੀਓ ਜਿਹਦੇ ਤੁਸੀਂ ਪੈਰਾ ਰੀਡ ਕਰ ਸਕੋ। ਅਤੇ ਕੋਸ਼ਿਸ਼ ਕਰਾਂਗੇ ਜੇ ਆਪਣੇ ਕੋਲ ਸਮਾਂ ਹੋਇਆ ਤਾਂ ਆਪਾਂ ਜਿਹੜਾ ਇਹ ਪੇਪਰ ਆ ਤੁਹਾਡਾ ਉਹਦੇ ਲਈ ਵੀ ਇੱਕ ਵੀਡੀਓ ਬਣਾਈਏ। ਅਤੇ ਹੁਣ ਆਪਾਂ ਅਗਲੇ ਮਹੀਨੇ ਤੋਂ, ਦੂਜੇ ਮਹੀਨੇ ਤੋਂ ਵੀ ਜਿਹੜਾ ਡਿਕਟੇਸ਼ਨਾਂ ਦਿੰਦੇ ਹੁੰਦੇ ਡੇਲੀ ਤਿੰਨ, ਉਹ ਆਪਾਂ ਦੋ ਦਿਆ ਕਰਾਂਗੇ, ਕਿਉਂਕਿ ਤੁਸੀਂ ਇਹ ਪੇਪਰ ਬਾਰੇ ਪੜ੍ਹਨਾ ਅਤੇ ਉਹ ਤੁਹਾਡੇ ਲਈ ਦੋ ਬਹੁਤ ਆ, ਕਿਉਂਕਿ ਜ਼ਿਆਦਾ steno 'ਤੇ ਜ਼ੋਰ ਦਿਓਗੇ ਤਾਂ ਇਹ ਪੇਪਰ 'ਚੋਂ ਨਾ ਕੋਈ ਪ੍ਰੋਬਲਮ ਹੋ ਜੇ। ਇਹ ਪੇਪਰ 'ਤੇ ਹੁਣ ਜ਼ੋਰ ਦਿਆ ਕਰੋ। ਚਲੋ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਬਰਬਾਦ ਨਾ ਕਰਦੇ ਹੋਏ ਟਰਾਇਲ ਪੈਰਾ ਬੋਲਣ ਲੱਗਦੇ ਹਾਂ, ਉਹਦੇ ਲਈ ਤੁਸੀਂ ਰੈਡੀ ਹੋ ਜਾਓ। ਰੈਡੀ। ਗਿਆਨੀ ਗੁਰਮੁਖ ਸਿੰਘ ਮੁਸਾਫਿਰ ਉੱਚ ਕੋਟੀ ਦੇ ਸਿਆਸਤਦਾਨ, ਪ੍ਰਸਿੱਧ ਕਵੀ, ਮਹਾਨ ਕਹਾਣੀਕਾਰ ਅਤੇ ਵਾਰਤਕ ਲਿਖਾਰੀ ਸਨ ਡੰਡੀ। ਉਹਨਾਂ ਦਾ ਜਨਮ 15 ਜਨਵਰੀ 1899 ਨੂੰ ਸੂਹਾ ਨਦੀ ਦੇ ਕੰਢੇ ਵਸੇ ਪ੍ਰਸਿੱਧ ਪਿੰਡ ਅਧਵਾਲ ਵਿੱਚ ਸੁਜਾਨ ਸਿੰਘ ਦੇ ਘਰ ਹੋਇਆ ਡੰਡੀ। ਉਹਨਾਂ ਦੇ ਬਚਪਨ ਵਿੱਚ ਹੀ ਸਿਰ ਤੋਂ ਮਾਤਾ ਜੀ ਦਾ ਸਾਇਆ ਉੱਠ ਗਿਆ ਡੰਡੀ। ਉਹਨਾਂ ਨੇ ਮੁੱਢਲੀ ਵਿੱਦਿਆ ਅਧਵਾਲ ਦੇ ਸਕੂਲ ਤੋਂ ਪ੍ਰਾਪਤ ਕੀਤੀ ਡੰਡੀ। ਉਹਨਾਂ ਮਿਡਲ ਦੀ ਪ੍ਰੀਖਿਆ ਰਾਵਲਪਿੰਡੀ ਤੋਂ ਪਾਸ ਕੀਤੀ ਡੰਡੀ। ਲਓ ਜੀ, 1 ਮਿੰਟ ਦਾ ਤੁਹਾਡਾ ਟਰਾਇਲ ਪੈਰਾ ਬੋਲਿਆ ਗਿਆ। ਹੁਣ 2.5-2.5 ਮਿੰਟਾਂ ਦੇ ਦੋ ਪ੍ਰੋਪਰ ਪੈਰੇ ਬੋਲਾਂਗੇ ਅਤੇ ਵਿੱਚ ਦੀ 2 ਮਿੰਟਾਂ ਦੀ ਖਾਲੀ ਵੀਡੀਓ, ਉਹ ਤੁਸੀਂ ਧਿਆਨ ਨਾਲ ਕਰਨਾ, ਉਹਦੀ ਪੰਜਾਬੀ ਮਿਲੂਗੀ। ਅਤੇ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਲੋੜਵੰਦ ਦਾ ਭਲਾ ਹੋ ਸਕੇ। ਅਤੇ ਆਪਾਂ ਹੁਣ ਬੋਲਣ ਲੱਗਦੇ ਤੁਹਾਨੂੰ ਪ੍ਰੋਪਰ ਪੈਰਾ, ਉਹਦੇ ਲਈ ਤਿਆਰ ਹੋ ਜਾਓ ਤੁਸੀਂ। ਰੈਡੀ। ਸਰਦੀ ਦਾ ਮੌਸਮ ਸੀ ਡੰਡੀ। ਕਦੇ ਬੂੰਦਾਬਾਂਦੀ ਅਤੇ ਕਦੇ ਝੜੀ ਵਾਂਗ ਬਾਰਿਸ਼ ਧਰਤੀ ਨੂੰ ਹੋਰ ਵੀ ਕਠੋਰ ਬਣਾ ਰਹੀ ਸੀ ਡੰਡੀ। ਗਲੀਆਂ ਵਿੱਚ ਸਨਾਟਾ ਸੀ। ਦਰੱਖਤ ਵੀ ਠੰਡ ਨਾਲ ਕੰਬ ਰਹੇ ਸਨ ਡੰਡੀ। ਉਸੇ ਸਨਾਟੇ ਵਿੱਚ ਦੋ ਨਿੱਕੇ ਬੱਚੇ ਫਟੇ-ਪੁਰਾਣੇ ਕੱਪੜਿਆਂ ਵਿੱਚ ਨੰਗੇ ਪੈਰੀਂ ਕੰਬਦੇ ਹੋਏ ਇੱਕ ਘਰ ਦੇ ਸਾਹਮਣੇ ਖੜ੍ਹੇ ਸਨ ਡੰਡੀ। ਠੰਡ ਨਾਲ ਉਹਨਾਂ ਦੇ ਬੁੱਲ੍ਹ ਨੀਲੇ ਪੈ ਰਹੇ ਸਨ ਡੰਡੀ।
ਅੱਖਾਂ ਵਿੱਚ ਹੰਝੂ ਨਹੀਂ ਸਗੋਂ ਇੱਕ ਉਮੀਦ ਸੀ। ਕਾਸ਼ ਕੋਈ ਦਿਲ ਦਿਆਲੂ ਹੋਵੇ ਅਤੇ ਉਹਨਾਂ ਨੂੰ ਕੋਈ ਗਰਮ ਕੱਪੜੇ ਪੈਰਾਂ ਵਿੱਚ ਪਾਉਣ ਲਈ ਜੁੱਤੀਆਂ ਦੇ ਦੇਵੇ ਨਹੀਂ ਤਾਂ ਘੱਟੋ-ਘੱਟ ਇੱਕ ਕੱਪ ਗਰਮ ਚਾਹ ਜਾਂ ਰੋਟੀ ਦਾ ਟੁਕੜਾ ਹੀ ਦੇ ਦੇਵੇ ਤਾਂ ਜੋ ਭੁੱਖ ਦੀ ਅੱਗ ਕੁਝ ਸਮੇਂ ਲਈ ਠੰਡੀ ਹੋ ਸਕੇ। ਡੰਡੀ। ਜਦੋਂ ਉਹ ਘਰ ਦੇ ਗੇਟ ਅੱਗੇ ਪੁੱਜੇ ਉੱਥੇ ਮਾਲਕ ਅਰਾਮ ਨਾਲ਼ ਬੈਠਾ ਚਾਹ ਦੀ ਚੁਸਕੀ ਲੈ ਰਿਹਾ ਸੀ। ਡੰਡੀ। ਬੱਚਿਆਂ ਨੇ ਕੰਬਦੀ ਅਵਾਜ਼ ਵਿੱਚ ਕੁਝ ਮੰਗਣਾ ਚਾਹਿਆ ਹੀ ਸੀ ਕਿ ਮਾਲਕ ਨੇ ਗੁੱਸੇ ਨਾਲ਼ ਉਹਨਾਂ ਨੂੰ ਝਿੜਕਦਿਆਂ ਕਿਹਾ ਚਲੋ ਇੱਥੋਂ ਹਰ ਰੋਜ਼ ਆ ਜਾਂਦੇ ਹੋ ਮੰਗਣ। ਡੰਡੀ। ਬੱਚੇ ਚੁੱਪ-ਚਾਪ ਪਿੱਛੇ ਹਟ ਗਏ। ਡੰਡੀ। ਅੱਖਾਂ ਵਿੱਚ ਨਿਰਾਸ਼ਾ ਸੀ। ਡੰਡੀ। ਥੋੜ੍ਹੀ ਦੇਰ ਬਾਅਦ ਇੱਕ ਵੱਡੀ ਗੱਡੀ ਆ ਕੇ ਉਸੇ ਘਰ ਅੱਗੇ ਰੁਕੀ। ਡੰਡੀ। ਸ਼ਹਿਰ ਦੇ ਚਾਰ ਚੌਧਰੀ ਉੱਤਰ ਕੇ ਆਏ। ਡੰਡੀ। ਹੱਥਾਂ ਵਿੱਚ ਰਸੀਦ ਬੁੱਕਾਂ ਸਨ। ਉਹ ਲੰਗਰ ਲਈ। ਹੁਣ ਭਾਈ ਰੀਡ ਕਰ ਲਓ 2 ਮਿੰਟ, ਖਾਲੀ ਚੱਲੂ ਵੀਡੀਓ।
ਹਾਂਜੀ, ਟਾਈਮ ਪੂਰਾ ਹੋਣ ਵਾਲਾ, ਰੈਡੀ ਹੋ ਜਾਓ ਹੁਣ। ਰੈਡੀ। ਤੁਸੀਂ ਬਰਫ਼ ਦੀਆਂ ਦੋ ਕਿਸਮਾਂ ਬਾਰੇ ਜਾਣਦੇ ਹੀ ਹੋ, ਇੱਕ ਜੋ ਫਰਿੱਜ ਜਾਂ ਫੈਕਟਰੀਆਂ ਵਿੱਚ ਪਾਣੀ ਨੂੰ ਜਮਾ ਕੇ ਬਣਾਈ ਜਾਂਦੀ ਹੈ ਅਤੇ ਦੂਸਰੀ ਉਹ ਜੋ ਗੜਿਆਂ ਦੇ ਰੂਪ ਵਿੱਚ ਜਾਂ ਪਹਾੜਾਂ ਦੀਆਂ ਉੱਚੀਆਂ ਚੋਟੀਆਂ ਉੱਤੇ ਕੁਦਰਤੀ ਰੂਪ ਵਿੱਚ ਡਿੱਗਦੀ ਹੈ। ਡੰਡੀ। ਬਰਫ਼ ਦੀਆਂ ਇਹ ਦੋਵੇਂ ਕਿਸਮਾਂ ਗਿੱਲੀਆਂ ਹੁੰਦੀਆਂ ਹਨ, ਪਰ ਕੀ ਤੁਸੀਂ ਜਾਣਦੇ ਹੋ ਕਿ ਬਰਫ਼ ਦੀ ਇੱਕ ਅਜਿਹੀ ਕਿਸਮ ਵੀ ਹੈ ਜੋ ਖੁਰਨ ਉੱਤੇ ਵੀ ਕਿਸੇ ਚੀਜ਼ ਨੂੰ ਗਿੱਲਾ ਨਹੀਂ ਕਰ ਸਕਦੀ? ਡੰਡੀ। ਇਹ ਸੁੱਕੀ ਬਰਫ਼ ਅਖਵਾਉਂਦੀ ਹੈ। ਡੰਡੀ। ਫਰਾਂਸ ਦੇ ਇੱਕ ਰਸਾਇਣ ਵਿਗਿਆਨੀ ਨੇ 1835 ਵਿੱਚ ਸੁੱਕੀ ਬਰਫ਼ ਦੀ ਖੋਜ ਕੀਤੀ, ਜਦ ਉਸ ਨੇ ਵੇਖਿਆ ਕਿ ਕਾਰਬਨ ਡਾਈਆਕਸਾਈਡ ਦੇ ਵੱਡੇ ਸਿਲੰਡਰ ਦਾ ਢੱਕਣ ਖੋਲ੍ਹਣ ਉੱਤੇ ਗੈਸ ਦਾ ਵਾਸ਼ਪੀਕਰਨ ਹੋ ਜਾਂਦਾ ਹੈ ਅਤੇ ਇਹ ਆਪਣੇ ਪਿੱਛੇ ਬਰਫ਼ ਵਰਗਾ ਪਦਾਰਥ ਛੱਡ ਜਾਂਦੀ ਹੈ। ਡੰਡੀ। ਕਾਰਬਨ ਡਾਈਆਕਸਾਈਡ ਗੈਸ ਦੇ ਇਸ ਠੋਸ ਰੂਪ ਨੂੰ ਸੁੱਕੀ ਬਰਫ਼ ਕਹਿੰਦੇ ਹਨ। ਡੰਡੀ। ਇਸ ਦਾ ਉਤਪਾਦਨ ਕਰਨ ਲਈ ਕਾਰਬਨ ਡਾਈਆਕਸਾਈਡ ਗੈਸ ਨੂੰ ਆਮ ਨਾਲੋਂ 5 ਗੁਣਾ ਵੱਧ ਦਬਾਅ ਦਿੱਤਾ ਜਾਂਦਾ ਹੈ। ਡੰਡੀ। ਇਹ ਜੰਮ ਜਾਣ ਉੱਤੇ ਬਹੁਤ ਹੀ ਜ਼ਿਆਦਾ ਠੰਡੀ ਹੁੰਦੀ ਹੈ। ਡੰਡੀ। ਜਿੱਥੇ ਆਮ ਬਰਫ਼ ਦਾ ਸਤਹੀ ਤਾਪਮਾਨ 0 ਡਿਗਰੀ ਸੈਲਸੀਅਸ ਹੁੰਦਾ ਹੈ, ਉੱਥੇ ਸੁੱਕੀ ਬਰਫ਼ ਦਾ ਸਤਹੀ ਤਾਪਮਾਨ -78 ਡਿਗਰੀ ਸੈਲਸੀਅਸ ਹੁੰਦਾ ਹੈ, ਜੋ ਮਨੁੱਖੀ ਸੈੱਲ ਨੂੰ ਜਮਾ ਦੇਣ ਲਈ ਕਾਫ਼ੀ ਹੁੰਦਾ ਹੈ। ਡੰਡੀ।
ਇੱਕ ਭਾਈ ਜਿਵੇਂ ਮਾਈਨਸ ਬੋਲਿਆ ਹੈ ਨਾ, ਇਹ ਬਸ ਉਵੇਂ ਘਟਾਓ ਦਾ ਨਿਸ਼ਾਨ ਪਾ ਲਿਓ 78 ਦੇ ਅੱਗੇ। ਅਤੇ ਇਹੋ ਜਿਹਾ ਵੈਸੇ ਬੋਲਦੇ ਨਹੀਂ, ਜੇ ਇਹੋ ਜਿਹਾ ਕੁਛ ਬੋਲਣ ਤਾਂ ਉਹ ਦੱਸਣਗੇ ਸਪੈਸ਼ਲ। ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਜੇ ਇਹੋ ਜਿਹਾ ਕੁਛ ਬੋਲਿਆ ਤਾਂ ਉਹ ਬਾਅਦ 'ਚ ਦੱਸਣਗੇ ਵੀ ਭਾਈ ਇਹਨੂੰ ਇੱਦਾਂ ਟਾਈਪ ਕਰਨਾ। ਇਸ ਜਗ੍ਹਾ 'ਤੇ ਵੀ ਬਸ ਇੱਦਾਂ ਕਰ ਦਿੰਦੇ, ਬਹੁਤ ਘੱਟ ਡਿਗਰੀ ਸੈਲਸੀਅਸ ਹੁੰਦਾ ਹੈ। ਚਲੋ ਆਪਣੇ ਤੋਂ ਹੋਇਆ ਨੀਗਾ ਅਤੇ ਧਿਆਨ ਨਾਲ ਕਰੋ ਬਸ ਤੁਸੀਂ। ਅਤੇ ਪੰਜਾਬੀ ਜ਼ਿੰਦਾਬਾਦ। ਧੰਨਵਾਦ ਸਾਰਿਆਂ ਦਾ।